ਮੈਂ ਵੀ ਮੈਂ ਵੀ ਸ਼ਹਿਰੋਂ ਆ ਰਿਹਾ ਸੀ ਮੇਰਾ ਸਕੂਟੀ ਇਧਰ ਨੂੰ ਮੁੜੀ ਆ ਇਹ ਮੇਰੇ ਪਿੱਛੇ ਆ ਰਿਹਾ ਹੈ ਬਹੁਤ ਓਵਰ ਸਪੀਡ ਆ ਰਿਹਾ ਹੈ ਔਰ ਇਹਦਾ ਮੋਟਰਸਾਈਕਲ ਇਹ ਕੋਲ ਕੰਟਰੋਲ ਨਹੀਂ ਆ ਲੈ ਸਿੱਧਾ ਮੋਟਰਸਾਈਕਲ ਦੇ ਵਿੱਚ ਟੋਕ ਦਿੰਦਾ ਠੀਕ ਹੈ ਉਹ ਮੁੰਡੇ ਇਧਰੋਂ ਜਾ ਰਹੇ ਮੁੰਡਾ ਇਹ ਤੋਂ ਸਹਿਬਾਦ ਸਿੰਘ ਸਤੂ ਦਾ ਕਸੂਰ ਐ ਇਸੇ ਮੋਟਰਸਾਈਕਲ ਵਾਲੇ ਦਾ ਬੱਸ ਇਹਨੇ ਬੋਲਟ ਦਾ ਮੋਟਰ ਬੋਲਟ ਦਾ ਬੰਦਾ ਉੱਥੋਂ ਵਜਿਆ ਇੱਥੇ ਆਣ ਕੇ ਡੇਗਾ ਜਿੱਥੇ ਬੋਲਟ ਦਾ ਕੜਾ ਇੱਥੇ ਲੱਗਦਾ ਕਾਫੀ ਜ਼ਬਰਦਸਤ ਟੱਕਰ ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ ਮੁੰਡਾ ਤਾਂ ਬੋਲਿਆ ਨਹੀਂ ਜਿਹੜਾ ਦੂਸਰਾ ਇਹਨ ਲੱਗ ਪੁਛੇ ਤੇ ਅਸੀਂ 15 ਮਿੰਟਾਂ ਚ ਇਹਨੂੰ ਵੀ ਪਾ ਕੇ ਗੱਡੀ ਚ ਗੱਡੀ ਚ ਨੂੰ ਭੇਜਤਾ ਬਟਾਲੇ ਸੇਵਲ ਉਸਤਾ ਬੋਬ ਮਾਰੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ ਤੋਂ ਦੇ ਕਰਤਾ ਸਸੇ ਸਾਨੂੰ ਹੁਣੇ ਪਤਾ ਲੱਗਿਆ ਸੀ ਕਾਲ ਗਈ ਇੱਥੇ ਐਕਸੀਡੈਂਟ ਹੋ ਗਿਆ ਟ੍ਰਾਲ ਪੰਪ ਲੱਗੇ ਅਸੀਂ ਹੁਣੇ ਮੌਕੇ ਤੇ ਆਏ ਆ ਇੱਕ ਬਾਈਕ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਲੋ ਆ ਰਿਹਾ ਸੀਗਾ ਤੇ ਇੱਕ ਟ੍ਰਾਲ ਪੰਪ ਤੋਂ ਤੇਲ ਪਵਾਕ ਨਿਕਲਿਆ ਜਿਹੜੇ ਆਪਸੇ ਚ ਐਕਸੀਡੈਂਟ ਹੋਇਆ ਬੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ ਇੱਕ ਤੇ ਸੁਬਾਸ਼ ਸਿੰਘ ਜੀ ਦੀ ਡੈਥ ਹੋ ਗਈ ਉਹ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੋ 19-20 ਸਾਲ ਦਾ ਹੀ ਦੱਸ ਰਹੇ ਨੇ ਬਾਕੀ ਸਾਰੀ ਤਪਤੀਸ਼ ਚੱਲਣ ਢੀ ਆ ਜਿਹੜੀ ਕਾਰਵਾਈ ਹੋਊ ਕਾਨੂੰਨ ਅਨਸਾਰ ਅਮਰ ਵਿੱਚ ਲਿਆ ਰਹੇ ਹਾਂ ਸੰਘੇਲੀ ਕੇ ਦੀ ਸਮਝ ਦਿਓ ਮਾਪਿਆਂ ਦੀ ਕਿ ਛੋਟੀ ਉਮਰ ਦੇ ਬੱਚਾ ਨੂੰ ਮੋਟਰਸਾਈਕਲ ਖਾ ਦਿੰਦੇ ਆ ਤੇ ਇਹ ਸਿੱਖਦੇ ਘਟਨਾਵਾਂ ਆ ਵੇਖੋ ਜੀ ਇਹ ਤੇ ਬੱਚੇ ਅੱਜ ਕੱਲ ਸਕੂਲਾਂ ਕਾਲਜਾਂ ਚ ਪੜਦੇ ਆ ਮਾਪੇ ਵੀ ਆ ਕਿ ਕੋਈ ਦੱਸ ਜੇ ਆਪਾਂ ਨਾ ਦੇਈਏ ਤੇ ਬੱਚਾ ਨਾ ਆਪਾਂ ਸਾਰੀ ਉਮਰ ਬੱਜ ਕੇ ਨਹੀਂ ਰਹਿ ਸਕਦੇ ਕੀ ਕਰ ਦੇਗੇ ਪਰ ਸਮਾਂ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ ਸਭ ਕਰ ਲਿਆ ਹੁਣ ਹਸਪਤਾਲ ਚੱਲੇ ਆ ਜੀ ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ ਜੀ